ਆਹ ਯਾਰ ਨਾ ਜਦੋਂ ਸ਼ਹਿਰਾਂ ਵਾਲਿਆਂ ਦੀ ਗੁੱਡ ਮਾਰਨਿੰਗ ਹੁੰਦੀ ਆ ਨਾ, ਉਹਨਾਂ ਦੇ ਜਵਾਕ ਰਾਤ ਨੂੰ ਜਿੰਨੀ ਮਰਜ਼ੀ ਲੇਟ ਸੌਣ, ਤੜਕੇ ਚਾਹੇ ਦਸ ਵਜੇ ਉੱਠਣ ਚਾਹੇ ਗਿਆਰਾਂ ਵਜੇ ਉੱਠਣ, ਜਿਹੜੀ ਉਹਨਾਂ ਦੀ ਮਾਰਨਿੰਗ ਹੋਊਗੀ ਉਹ ਮਿੱਠੀ ਮਿੱਠੀ ਠੰਡੀ ਠੰਡੀ ਮਾਰਨਿੰਗ ਹੋਊਗੀ। ਸਾਡੇ ਇੱਥੇ ਜੇ ਘੰਟਾ ਲੇਟ ਹੋ ਜਾਈਏ ਨਾ ਤਾਂ ਚਾਹ ਬਾਅਦ ਚ ਆਉਂਦੀ ਆ, ਚੀਂਗ ਚਿਹਾੜਾ ਪਹਿਲਾਂ ਪੈ ਜਾਂਦਾ। ਹੋਰ ਯਾਰ ਹਜੇ ਪਸ਼ੂ ਧੁੱਪੇ ਖੜ੍ਹੇ ਐ, ਪਸ਼ੂ ਨਹੀਂ ਅੰਦਰ ਕੀਤੇ, ਆਹ ਨਹੀਂ ਕੀਤਾ, ਫਲਾਨਾ ਨਹੀਂ ਕੀਤਾ, ਕੋਲੇ ਆ ਕੇ ਬੋਲਣਗੇ, ਲੌਸਮੈਂਟ ਦੇਣਗੇ, ਐਂ ਲਾਊਡ ਸਪੀਕਰ ਵਾਂਗੂ ਕੋਲੇ ਆ ਕੇ ਬੋਲਣਗੇ। ਜਦੋਂ ਬੰਦਾ ਉੱਠ ਖੜ੍ਹਦਾ ਵੀ ਕੀ ਗੱਲ ਆ, ਤਾਂ ਆਖਣਗੇ ਵੀ ਤੈਨੂੰ ਉਠਾਉਣਾ ਤਾਂ ਸੀਗਾ। ਸਾਡੇ ਤਾਂ ਫਾਰਮੂਲਾ ਸਮਝ ਲਿਆ ਵੀ ਜੇ ਬੰਦਾ ਨਾ ਉੱਠੇ ਤਾਂ ਕੋਲੇ ਆ ਕੇ ਰੌਲਾ ਪਾਉਣ ਲੱਗ ਜਾਓ, ਬੰਦਾ ਮਿੰਟੋ ਮਿੰਟ ਉੱਠ ਖੜ੍ਹਦਾ, ਜਾਂ ਲੜਾਈ ਪਾ ਲਓ। ਸਾਡੇ ਤਾਂ ਇਹ ਦੋ ਚੀਜ਼ਾਂ ਚੱਲਦੀਆਂ। ਸਾਡੇ ਤਾਂ ਫਿਰ ਕਿਹੜੀ ਵਾਈਬ ਵੂਬ, ਸਾਡੇ ਤਾਂ ਪਤਾ ਹੀ ਨਹੀਂ ਵਾਈਬਾਂ ਵੂਬਾਂ ਕਿੱਧਰ ਫਿਰਦੀਆਂ। ਸਾਡੇ ਤਾਂ ਇਹੋ ਜਿਹਾ ਮਾਹੌਲ ਆ, ਇਹੋ ਜਿਹਾ ਸਿਸਟਮ ਚੱਲਦਾ। ਹੂੰ ਕੋਈ ਵਾਈਬ ਨਹੀਂ ਸਮਝਣੀ। ਜਿਹੜੇ ਸ਼ਹਿਰਾਂ ਵਾਲੇ ਪੇਰੈਂਟਸ ਹੁੰਦੇ, ਉਹ ਪੜ੍ਹੇ ਲਿਖੇ ਹੁੰਦੇ, ਉਹ ਵਾਈਬ ਸਮਝਦੇ ਆ ਵੀ ਬੱਚਾ ਰਾਤ ਨੂੰ ਚੈਟਿੰਗ ਕਰਦਾ ਸੀ ਜਾਂ ਕੁਛ ਹੋਰ ਕਰਦਾ ਸੀ, ਉਹ ਤਾਂ ਲੇਟ ਉੱਠਿਆ। ਸਾਡੇ ਵਾਲੇ ਸਾਡੇ ਵਾਲਿਆਂ ਨੂੰ ਵਾਈਬ ਦਾ ਕੀ ਪਤਾ ਯਾਰ, ਇਹ ਕਿਹੜੀ ਵਾਈਬ, ਇਹਨਾਂ ਨੂੰ ਨਹੀਂ ਪਤਾ ਕੋਈ ਵਾਈਬ ਵੂਬ ਦਾ। ਇਹਨਾਂ ਨੂੰ ਤਾਂ ਬਸ ਚੀਂਗ ਚਿਹਾੜਾ ਜਾਂ ਬੰਦੇ ਨੂੰ ਵੀ ਜੇ ਸੁਬਾਹ ਜਲਦੀ ਉਠਾਉਣਾ, ਅਲਾਰਮ ਟਾਈਪ, ਲੜਾਈ ਪਾ ਲਓ ਜਾਂ ਕਲੇਸ਼ ਪਾ ਲਓ, ਇਹ ਚੀਜ਼ਾਂ ਦਾ ਪਤਾ।